ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਤੀਜਾ, ਦੋ ਚਲਾਂ ਵਿੱਚ ਰੇਖੀ ਸਮੀਕਰਣਾਂ ਦੇ ਜੋੜੇ, ਅਭਿਆਸ ਨੰਬਰ 3.4 ਤੇ ਇਹਦਾ ਸਵਾਲ ਨੰਬਰ ਦੂਜਾ, ਜਿਹਦੇ ਕਿ ਪੰਜ ਭਾਗ ਨੇ ਤੇ ਪਹਿਲੇ ਤਿੰਨ ਭਾਗ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਦੇ ਸਾਰੇ ਭਾਗਾਂ ਨੂੰ, ਤਿੰਨਾਂ ਭਾਗਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ 10ਵੀਂ ਜਮਾਤ ਨਾਲ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ 10th math notes, ਇੱਕ ਹੈਗੀ ਹੈ 10th science, ਇੱਕ ਹੈਗੀ ਹੈ 10th English MCB, ਇੱਕ ਹੈਗੀ ਹੈ 10th English literature, ਇੱਕ ਹੈਗੀ ਹੈ 10th grammar, ਫਿਰ ਇੱਕ ਹੈਗੀ ਹੈ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਦੇਖੀਏ ਬੱਚੇ ਹੁਣ ਇਹ ਵਾਲਾ ਸਵਾਲ। ਸਵਾਲ ਦਾ ਬੱਚੋ ਸਿਰਲੇਖ ਹੈਗਾ ਹੈ, ਕਹਿੰਦੇ ਹੇਠਾਂ ਦਿੱਤੀਆਂ ਸਮੱਸਿਆਵਾਂ ਦੇ ਰੇਖੀ ਸਮੀਕਰਨ ਜੋੜੇ ਬਣਾਓ ਅਤੇ ਉਹਨਾਂ ਦੇ ਹੱਲ, ਜੇਕਰ ਉਸ ਦੀ ਹੋਂਦ ਹੋਵੇ, ਵਿਲੋਪਣ ਵਿਧੀ ਦੇ ਨਾਲ ਪਤਾ ਕਰੋ। ਸੋ ਬੱਚੇ ਤਿੰਨ ਭਾਗ ਨੇ, ਆਓ ਇੱਕ ਇੱਕ ਕਰਕੇ ਅਸੀਂ ਇਹਨਾਂ ਨੂੰ ਕਰਦੇ ਹਾਂ। ਸੋ ਪਹਿਲਾ ਹੈਗਾ ਬੱਚਿਓ, ਜੇਕਰ ਅਸੀਂ ਅੰਸ਼ ਵਿੱਚ ਇੱਕ ਜੋੜ ਦਈਏ ਅਤੇ ਹਰ ਵਿੱਚੋਂ ਇੱਕ ਘਟਾ ਦਈਏ। ਅੰਸ਼ ਹੁੰਦਾ ਜਿਹੜੀ ਭਿੰਨਾਂ ਹੁੰਦੀਆਂ ਨੇ, ਬਟਾ ਵਾਲੀ ਸੰਖਿਆਵਾਂ, ਉੱਪਰਲੀ ਸੰਖਿਆ ਨੂੰ ਅਸੀਂ ਅੰਸ਼ ਕਹਿੰਦੇ ਹਾਂ ਜਾਂ ਨਿਊਮਰੇਟਰ ਕਹਿੰਦੇ ਹਾਂ ਤੇ ਥੱਲੇ ਵਾਲੀ ਸੰਖਿਆ ਨੂੰ ਅਸੀਂ ਹਰ ਕਹਿੰਦੇ ਹਾਂ ਜਾਂ ਡਿਨੋਮੀਨੇਟਰ ਕਹਿੰਦੇ ਹਾਂ। ਤੇ ਕਹਿੰਦੇ ਅੰਸ਼ ਵਿੱਚ ਇੱਕ ਜੋੜ ਦਈਏ ਤੇ ਹਰ ਵਿੱਚੋਂ ਇੱਕ ਘਟਾ ਦਈਏ ਤਾਂ ਭਿੰਨ ਇੱਕ ਵਿੱਚ ਬਦਲ ਜਾਂਦੀ ਹੈ, ਉਹਦਾ ਨਤੀਜਾ ਜਿਹੜਾ ਫਿਰ ਇੱਕ ਨਿਕਲਦਾ ਹੈ। ਤੇ ਜੇਕਰ ਸਿਰਫ ਹਰ ਵਿੱਚ ਇੱਕ ਜੋੜੀਏ, ਅੰਸ਼ ਨੂੰ ਕੁਛ ਨਾ ਕਰੀਏ, ਅੰਸ਼ ਨੂੰ ਉੱਦਾਂ ਦਾ ਉੱਦਾਂ ਰਹਿਣ ਦਈਏ, ਹਰ ਵਿੱਚ ਇੱਕ ਜੋੜ ਦਈਏ ਤਾਂ ਇਹ 1/2 ਬਣ ਜਾਂਦੀ ਹੈ ਤੇ ਭਿੰਨ ਪਤਾ ਕਰੋ। ਬੜਾ ਵਧੀਆ ਸਵਾਲ ਹੈ ਬੁਝਾਰਤਾਂ ਦੀ ਕਿਸਮ ਦਾ, ਹਨਾ। ਸੋ ਦੋ ਚੀਜ਼ਾਂ ਨੇ ਇਹਦੇ ਵਿੱਚ ਅਗਿਆਤ, ਅੰਸ਼ ਵੀ ਅਗਿਆਤ ਹੈ, ਹਰ ਵੀ ਅਗਿਆਤ ਹੈ। ਸੋ ਬੱਚੋ ਦੋ ਚਲਾਂ ਵਾਲੇ ਰੇਖੀ ਸਮੀਕਰਨ ਦਾ ਅਸੀਂ ਕਰਦੇ ਪਏ ਹਾਂ। ਸੋ ਜਦੋਂ ਵੀ ਦੋ ਅਗਿਆਤ ਰਾਸ਼ੀਆਂ ਹੋਣ, ਉਹਨਾਂ ਨੂੰ ਇੱਕ ਨੂੰ x ਮੰਨ ਲਓ, ਇੱਕ ਨੂੰ y ਮੰਨ ਲਓ। ਸੋ ਮੰਨ ਲਓ ਕਿ ਭਿੰਨ ਦਾ ਅੰਸ਼ ਬਰਾਬਰ x ਅਤੇ ਭਿੰਨ ਦਾ ਹਰ ਬਰਾਬਰ y, ਠੀਕ ਹੈ ਨਾ। ਹੁਣ ਸਮੱਸਿਆ ਮੁਤਾਬਕ ਕੀ ਹੈ, ਹੁਣ ਅੰਸ਼ ਤੇ ਇਹ ਬਣ ਗਈ x ਬਟਾ y ਬਣ ਗਈ ਭਿੰਨ, ਜਿਹੜੀ ਅਗਿਆਤ ਭਿੰਨ ਹੈਗੀ ਹੈ। ਤੇ ਕਹਿੰਦੇ ਅੰਸ਼ ਵਿੱਚ ਇੱਕ ਜੋੜੀਏ, ਚਲੋ ਜੀ ਇੱਕ ਜੋੜ ਦਿੱਤਾ, ਤੇ ਹਰ ਵਿੱਚੋਂ ਇੱਕ ਘਟਾ ਦਈਏ, ਲਓ ਜੀ ਹਰ ਵਿੱਚੋਂ ਇੱਕ ਘਟਾ ਦਈਏ, ਤੇ ਕਹਿੰਦੇ ਤਾਂ ਭਿੰਨ ਇੱਕ ਵਿੱਚ ਬਦਲ ਜਾਂਦੀ ਹੈ। ਜੇ ਬਦਲ ਗਈ, ਬਦਲ ਗਈ ਮੈਨੇ ਬਰਾਬਰ ਇੱਕ ਬਦਲ ਗਈ। ਲਓ ਜੀ ਇਹ ਬਣ ਗਿਆ ਹੁਣ ਸਮੀਕਰਨ। ਹੁਣ ਇਹਨੂੰ ਤਿਰਛਾ ਗੁਣਨਫਲ ਕੀਤਾ, ਇਹਨੂੰ ਇੰਨਾ ਕੀਤਾ, ਜੇ ਭਿੰਨ ਇੱਕ ਦੇ ਬਰਾਬਰ ਹੋਵੇ, ਇਹਦਾ ਮਤਲਬ ਕੀ ਹੈ ਅੰਸ਼ ਔਰ ਹਰ ਦੋਨੋਂ ਬਰਾਬਰ ਨੇ, ਸਿੱਧੀ ਪੱਧਰੀ ਜਿਹੀ ਗੱਲ ਹੈਗੀ ਹੈ, ਹਨਾ। ਜੇ ਅੰਸ਼ ਅਤੇ ਭਿੰਨ ਦਾ ਜੋ ਨਤੀਜਾ ਨਿਕਲਦਾ ਹੈ ਉਹ ਇੱਕ ਹੈਗਾ, ਯਾਨੀ ਕਿ ਅੰਸ਼ ਔਰ ਹਰ ਬਰਾਬਰ ਨੇ। ਸੋ ਯਾਨੀ ਕਿ x ਜਮ੍ਹਾਂ 1 ਬਰਾਬਰ ਹੋ ਗਿਆ y ਘਟਾ 1। Y ਖੱਬੇ ਪਾਸੇ ਲੈਂਦਾ, x ਘਟਾ y ਹੋ ਗਿਆ, ਇਹ ਵਾਲਾ 1 ਜਮ੍ਹਾਂ ਸੱਜੇ ਪਾਸੇ ਲੈਂਦਾ, ਘਟਾ 1 ਹੋ ਗਿਆ। ਸੋ ਇੱਦਾਂ ਆ ਗਿਆ ਸਾਡੇ ਕੋਲ ਤੇ ਸਰਲ ਕਰਕੇ ਬਣ ਗਿਆ x ਘਟਾ y ਬਰਾਬਰ ਘਟਾ 2। ਇਹ ਸਾਡਾ ਬਣ ਗਿਆ ਇੱਕ ਸਮੀਕਰਨ। ਠੀਕ ਹੈ, ਹੁਣ ਦੂਜੀ ਸ਼ਰਤ ਕਿਹੜੀ ਹੈ, ਦੂਜੀ ਹਾਲਤ ਕਿਹੜੀ ਹੈ? ਜੇ ਸਿਰਫ ਹਰ ਵਿੱਚ ਇੱਕ ਜੋੜ ਦਈਏ, ਅੰਸ਼ ਨੂੰ ਉੱਦਾਂ ਦਾ ਉੱਦਾਂ ਹੀ ਰਹਿਣ ਦਈਏ, ਠੀਕ ਹੈ, ਤੇ 1/2 ਬਣ ਜਾਂਦੀ ਹੈ। ਲਓ ਜੀ, ਅਸੀਂ ਕੀ ਕੀਤਾ, ਅੰਸ਼ ਨੂੰ ਉੱਦਾਂ ਦਾ ਉੱਦਾਂ ਹੀ ਰਹਿਣ ਦਿੱਤਾ ਤੇ ਹਰ ਦੇ ਵਿੱਚ ਅਸੀਂ ਇੱਕ ਜੋੜ ਦਿੱਤਾ, ਬਣ ਗਿਆ y ਜਮ੍ਹਾਂ 1 ਤੇ ਬਰਾਬਰ ਬਣ ਗਿਆ ਕਹਿੰਦੇ 1/2 ਬਣ ਗਿਆ। ਹੁਣ ਤਿਰਛਾ ਗੁਣਨਫਲ ਕੀਤਾ, 2 ਨੂੰ x ਨਾਲ ਗੁਣਾ ਕੀਤਾ 2x ਬਣ ਗਿਆ, y ਜਮ੍ਹਾਂ 1 ਨੂੰ 1 ਨਾਲ ਗੁਣਾ ਕੀਤਾ ਤੇ ਜਿਹਨੂੰ 1 ਨਾਲ ਗੁਣਾ ਕਰੋ ਉਹੀ ਉਹੀ ਰਹਿੰਦਾ, ਸੋ y ਜਮ੍ਹਾਂ 1 ਆ ਗਿਆ। Y ਖੱਬੇ ਪਾਸੇ ਆ ਕੇ ਘਟਾ y ਬਣ ਗਿਆ, 2x ਘਟਾ y ਬਰਾਬਰ 1। ਇਹ ਸਾਡਾ ਬਣ ਗਿਆ ਦੂਜਾ ਸਮੀਕਰਨ। ਆਓ ਹੁਣ ਇਹਨਾਂ ਨੂੰ ਹੱਲ ਕਰ ਲੈਂਦੇ ਹਾਂ। ਸੋ ਲੜੀ ਜੋੜਨ ਲਈ ਮੈਂ ਸਮੀਕਰਨਾਂ ਨੂੰ ਦੁਬਾਰਾ ਇੱਥੇ ਲਿਖ ਲਿਆ ਤਾਂ ਕਿ ਤੁਹਾਨੂੰ ਪਹਿਲੀ ਸਲਾਈਡ ਵਿੱਚ ਜੋ ਲਿਖੀਆਂ ਹੀ ਸੀਗੀਆਂ ਉਹ ਪਤਾ ਨਹੀਂ ਲੱਗਣੀਆਂ ਸੀਗੀਆਂ। ਦੂਜੀ ਸਲਾਈਡ ਤੇ ਮੈਂ ਆ ਗਿਆ ਤੇ ਮੈਂ ਫੇਰ ਲਿਖ ਦਿੱਤੀਆਂ ਇੱਥੇ, ਤੁਹਾਨੂੰ ਇਹਦਾ ਦੁਬਾਰਾ ਲਿਖਣ ਦੀ ਲੋੜ ਨਹੀਂ। ਹੁਣ ਸਮੀਕਰਨ ਇੱਥੇ ਦੇਖੋ ਬੱਚੋ ਘਟਾ y ਹੈਗਾ, ਇੱਥੇ ਵੀ ਘਟਾ y ਹੈਗਾ, ਸੋ ਮੈਨੂੰ ਕੁਝ ਜ਼ਿਆਦਾ ਜਮ੍ਹਾਂ ਘਟਾ ਕਰਨ ਦੀ ਲੋੜ ਨਹੀਂ ਹੈਗੀ। ਸੋ ਮੈਂ ਇੱਕ ਨੂੰ ਕਿਸੇ ਨੂੰ ਇਹ ਮਤਲਬ ਕਿ ਦੋਨਾਂ ਦਾ ਅੰਤਰ ਲੈ ਲੈਣਾ ਹੈ, ਕਿਸੇ ਨੂੰ ਇੱਕ ਨੂੰ 2 ਚ ਘਟਾ ਲਓ ਜਾਂ 2 ਨੂੰ 1 ਚ ਘਟਾ ਲਓ, ਕੋਈ ਫਰਕ ਨਹੀਂ ਪੈਂਦਾ। ਸਮੀਕਰਨ 1 ਨੂੰ 2 ਵਿੱਚੋਂ ਘਟਾਉਣ ਤੇ ਮੈਂ ਇੱਕ ਨੂੰ 2 ਚੋਂ ਘਟਾ ਰਿਹਾ, ਸੋ 2x ਘਟਾ y ਘਟਾ ਬ੍ਰੈਕਟ ਪਾ ਕੇ x ਘਟਾ y, ਫਿਰ 1 ਘਟਾ ਤੇ ਫਿਰ ਬ੍ਰੈਕਟ ਪਾ ਕੇ ਘਟਾ 2, ਕਿਉਂਕਿ ਇੱਥੇ ਘਟਾ ਦਾ ਨਿਸ਼ਾਨ ਲੱਗਾ ਇਸ ਕਰਕੇ ਬ੍ਰੈਕਟ ਪਾਉਣਾ। ਸੋ ਘਟਾ ਘਟਾ ਜਮ੍ਹਾਂ ਹੋ ਜਾਣਗੇ, ਇਹ 3 ਆ ਜਾਏਗਾ। ਤੇ ਇਹ ਜਿਹੜੇ ਖੋਲਾਂਗੇ 2x ਘਟਾ y ਦੇ ਰਹੇਗਾ, ਇਹ ਖੋਲ੍ਹਣ ਨਾਲ ਚਿੰਨ੍ਹ ਬਦਲ ਜਾਣਗੇ, ਘਟਾ x ਤੇ ਜਮ੍ਹਾਂ y ਹੋ ਗਿਆ। ਹੁਣ ਬੱਚਿਓ ਦੇਖੋ, ਇਹ ਜਮ੍ਹਾਂ y ਤੇ ਇਹ ਘਟਾ y, ਇਹ ਦੋਨੋਂ ਕੱਟ ਗਏ, ਇਹ ਸਾਡੇ ਗਏ ਕੱਟ, ਇਹ ਵਾਲਾ ਜਿੱਦਾਂ ਇਹ y ਤੇ ਇਹ ਘਟਾ y, ਇਹ ਕੱਟ ਗਿਆ। ਠੀਕ ਹੈ ਜੀ। ਤੇ ਹੁਣ ਸਾਡੇ ਕੋਲ ਕੀ ਬਚਿਆ, 2x ਚੋਂ x ਗਿਆ, ਕਿੰਨਾ ਹੋ ਗਿਆ x, ਤੇ ਬਰਾਬਰ 3 ਹੈਗਾ, x ਬਰਾਬਰ 3। ਲਓ ਜੀ, x ਦਾ ਮੁੱਲ ਤੇ ਸਾਡੇ ਕੋਲ ਆ ਗਿਆ 3। ਹੁਣ x ਦਾ ਮੁੱਲ 1 ਵਿੱਚ ਭਰ ਕੇ ਇਹ 'ਚ ਭਰ ਦਿੰਦੇ ਹਾਂ, 1 ਵਿੱਚ ਪ੍ਰਾਪਤ ਹੁੰਦਾ ਹੈ 3, ਕਿਉਂਕਿ x 3 ਆਇਆ, ਘਟਾ y ਬਰਾਬਰ ਘਟਾ 2। ਸੋ ਘਟਾ y ਇੱਧਰ ਆ ਗਿਆ ਤੇ ਘਟਾ 2 ਇੱਧਰ ਆ ਗਿਆ, ਜਮ੍ਹਾਂ 2 ਹੋ ਗਿਆ। ਸੋ y ਬਰਾਬਰ 3 ਜਮ੍ਹਾਂ 2 ਬਰਾਬਰ 5। ਇਸ ਤਰ੍ਹਾਂ ਲੋੜੀਂਦੀ ਭਿੰਨ ਹੈ 3/5। ਹੁਣ ਤੁਸੀਂ ਬੱਚਿਓ ਇਹਦੀ ਪੁਸ਼ਟੀ ਵੀ ਕਰ ਲਓ। ਮੈਂ 3 ਦੇ ਵਿੱਚ ਅੰਸ਼ ਵਿੱਚ 1 ਜੋੜਿਆ ਤੇ 5 ਚੋਂ ਹਰ ਵਿੱਚੋਂ 1 ਘਟਾਇਆ ਤੇ ਕੀ ਬਣ ਗਿਆ, 3 ਜਮ੍ਹਾਂ 1 4, 5 ਘਟਾ 1 4, 4/4 ਬਰਾਬਰ 1। ਪਹਿਲੀ ਸ਼ਰਤ ਪੂਰੀ ਹੋ ਗਈ। ਤੇ ਦੂਜੀ ਕਹਿੰਦੇ ਸੀ ਕੱਲਾ ਅੰਸ਼ ਵਿੱਚ ਜੇ 1 ਜੋੜਿਆ ਜਾਵੇ, ਸੋ ਜਿਹੜੇ 5 ਵਿੱਚ 1 ਜੋੜਾਂਗੇ 6 ਬਣ ਜਾਏਗਾ, ਤੇ ਕਹਿੰਦੇ 3 ਦੂਣੀ 6, ਉਹ ਕਹਿੰਦੇ ਭਿੰਨ ਜਿਹੜੀ 1/2 ਬਣ ਜਾਂਦੀ ਹੈ, ਸੋ 1/2 ਬਣ ਜਾਂਦੀ ਹੈ। ਸੋ ਅਸੀਂ ਪੁਸ਼ਟੀ ਕਰਕੇ ਵੀ ਦੇਖ ਲਿਆ ਕਿ ਸਾਡਾ ਜਵਾਬ ਸਹੀ ਆਇਆ। ਆਓ ਹੁਣ ਅਗਲਾ ਸਵਾਲ ਦੇਖੀਏ।
ਅਗਲਾ ਸਵਾਲ ਹੈ, ਕਹਿੰਦੇ 5 ਸਾਲ ਪਹਿਲਾਂ ਨੂਰੀ ਦੀ ਉਮਰ ਸੋਨੂ ਦੀ ਉਮਰ ਦਾ 3 ਗੁਣਾ ਸੀ। ਜਦੋਂ ਅਸੀਂ ਕਹਿੰਦੇ ਕੁਝ ਸਾਲ ਪਹਿਲਾਂ, 5 ਸਾਲ ਪਹਿਲੇ, ਮਤਲਬ ਕਿ ਜਿਹੜੀ ਉਮਰ ਅਸੀਂ ਮੰਨ ਕੇ ਚੱਲਾਂਗੇ ਉਹ ਚੋਂ 5 ਘਟਾ ਦੇਵਾਂਗੇ, ਠੀਕ ਹੈ ਜੀ। ਤੇ ਕਹਿੰਦੇ 3 ਗੁਣਾ ਸੀ 10 ਸਾਲ ਬਾਅਦ, ਤੇ ਜਦੋਂ ਬਾਅਦ ਦੀ ਗੱਲ ਕਰਦੇ ਹਾਂ ਫਿਰ ਜਿੰਨੇ ਸਾਲ ਬਾਅਦ ਦੀ ਗੱਲ ਕਰਦੇ ਹਾਂ ਉਨੇ ਸਾਲ ਅਸੀਂ ਜੋੜ ਦਿੰਦੇ ਹਾਂ। ਮੰਨ ਲਓ ਅਸੀਂ ਸਧਾਰਨ ਤੌਰ ਤੇ ਲੈਂਦੇ ਹਾਂ ਕਿਸੇ ਬੰਦੇ ਦੀ ਉਮਰ ਇਹ ਵਰਤਮਾਨ ਉਮਰ ਹੈਗੀ 20 ਸਾਲ, ਤੇ 5 ਸਾਲ ਪਹਿਲੇ ਕਿੰਨੀ ਹੋਏਗੀ? 20 ਘਟਾ 5 ਬਰਾਬਰ 15, ਮਤਲਬ ਕਿ 5 ਸਾਲ ਪਹਿਲਾਂ ਦਾ ਮਤਲਬ 5 ਸਾਲ ਘਟਾਣੇ ਨੇ। ਤੇ ਜੇ ਮੈਂ ਕਹਾਂ ਹੁਣ 20 ਸਾਲ ਹੈਗੀ ਤੇ 5 ਸਾਲ ਬਾਅਦ ਕਿੰਨੀ ਹੋਏਗੀ? ਤੇ 20 ਜਮਾ 5 25 ਹੋਏਗੀ। ਭਾਵ ਜਦੋਂ ਵੀ ਇੱਦਾਂ ਕਿਹਾ ਜਾਵੇ ਕਿ ਇੰਨੇ ਸਾਲ ਪਹਿਲਾਂ ਇੰਨੀ ਉਮਰ ਦੀ ਗੱਲ ਹੋ ਰਹੀ ਹੈ ਤੇ ਉਹ ਉਨੀ ਘਟਾਣੀ ਹੈ, ਤੇ ਬਾਅਦ ਵਿੱਚ ਇੰਨੀ ਹੋਏਗੀ ਤੇ ਉਹਦੇ ਵਿੱਚ ਉਨੇ ਸਾਲ ਜੋੜਨੇ ਨੇ, ਠੀਕ ਹੈ। ਸੋ 10 ਸਾਲ ਬਾਅਦ ਉਮਰ ਦੇ ਨੂਰੀ ਦੀ ਉਮਰ ਸੋਨੂ ਦੀ ਉਮਰ ਦਾ 2 ਗੁਣਾ ਹੋ ਜਾਵੇਗੀ। ਨੂਰੀ ਅਤੇ ਸੋਨੂ ਦੀ ਉਮਰ ਕਿੰਨੀ ਹੈ? ਹੁਣ ਦੋ ਜਾਣੇ ਨੇ, ਇੱਕ ਨੂਰੀ ਇੱਕ ਸੋਨੂ, ਉਹਨਾਂ ਦੀ ਉਮਰਾਂ, ਸੋ ਦੋ ਰਾਸ਼ੀਆਂ ਨੇ। ਸੋ ਮੰਨ ਲੈਂਦੇ ਹਾਂ ਜੀ, ਮੰਨ ਲਓ ਨੂਰੀ ਦੀ ਉਮਰ ਬਰਾਬਰ x ਅਤੇ ਸੋਨੂ ਦੀ ਉਮਰ ਬਰਾਬਰ y। ਹੁਣ ਸਮੱਸਿਆਵਾਂ ਨੂੰ ਲੈ ਲੈਂਦੇ ਹਾਂ। ਕੀ ਕਹਿੰਦੇ ਨੇ? 5 ਸਾਲ ਪਹਿਲਾਂ। ਸੋ 5 ਸਾਲ ਪਹਿਲੇ ਮੈਨੇ x ਘਟਾ 5 ਵੀ ਕਰਨਾ ਹੈ ਤੇ y ਘਟਾ 5 ਵੀ ਕਰਨਾ ਹੈ। ਤੇ 5 ਸਾਲ ਪਹਿਲਾਂ ਕੀ ਸੀ? ਸੋਨੂ ਦੀ ਉਮਰ, ਇਹ ਨੂਰੀ ਦੀ ਉਮਰ ਸੋਨੂ ਦੀ ਉਮਰ ਦਾ 3 ਗੁਣਾ ਸੀ। ਸੋ ਇਹ ਬਣ ਗਈ ਨੂਰੀ ਦੀ ਉਮਰ 5 ਸਾਲ ਪਹਿਲਾਂ ਤੇ ਇਹ ਬਣ ਗਈ ਸੋਨੂ ਦੀ ਉਮਰ 5 ਸਾਲ ਪਹਿਲਾਂ। ਤੇ ਕਿੰਨੇ ਗੁਣਾ ਸੀ? ਕਹਿੰਦੇ 3 ਗੁਣਾ ਸੀ। ਸੋ ਇੱਥੇ 3, ਇਹ ਬ੍ਰੈਕਟ ਪਾ ਕੇ ਇੱਥੇ 3 ਕਰਤਾ ਤੇ ਇਹਨੂੰ ਸਰਲ ਕਰ ਲਿਆ। X ਘਟਾ 5 ਬਰਾਬਰ 3y ਘਟਾ 15, 3y 3 5 15, 3y ਖੱਬੇ ਪਾਸੇ ਆ ਗਿਆ, x ਘਟਾ 3y ਘਟਾ 5 ਇਸ ਪਾਸੇ ਆ ਗਿਆ, ਜਮਾ 5 ਹੋ ਗਿਆ। ਸੋ 5 ਚੋਂ 15 ਗਿਆ ਘਟਾ 10, x ਘਟਾ 3y ਬਰਾਬਰ ਘਟਾ 10 ਇੱਕ ਸਮੀਕਰਨ ਬਣ ਗਿਆ। ਦੂਜੀ ਸਮੱਸਿਆ ਕਿਹੜੀ ਹੈ? ਕਹਿੰਦੇ 10 ਸਾਲ ਬਾਅਦ, ਦੂਜੀ ਸ਼ਰਤ ਕਿਹੜੀ ਹੈ? 10 ਸਾਲ ਬਾਅਦ ਨੂਰੀ ਦੀ ਉਮਰ ਸੋਨੂ ਦੀ ਉਮਰ ਦਾ 2 ਗੁਣਾ ਹੋ ਜਾਵੇਗੀ। ਸੋ 10 ਸਾਲ ਬਾਅਦ ਨੂਰੀ ਦੀ ਉਮਰ ਕਿੰਨੀ ਬਣ ਗਈ? X ਜਮਾ 10। ਸੋਨੂ ਦੀ ਕਿੰਨੀ ਬਣ ਗਈ? Y ਜਮਾ 10। ਤੇ ਕਿੰਨੇ ਗੁਣਾ ਹੋ ਜਾਏਗੀ ਨੂਰੀ ਦੀ ਉਮਰ ਸੋਨੂ ਦੀ ਉਮਰ ਦਾ? 2 ਗੁਣਾ। ਸੋ ਇੱਥੇ 2 ਲਾਤਾ ਬ੍ਰੈਕਟ ਪਾ ਕੇ। ਲਓ ਜੀ, x ਜਮਾ 10 ਬਰਾਬਰ ਹੋ ਗਿਆ 2y ਜਮਾ 2 ਦਸੇ 20। 2y ਖੱਬੇ ਪਾਸੇ ਆਇਆ, ਬਣ ਗਿਆ x ਘਟਾ 2y, ਤੇ 10 ਸੱਜੇ ਪਾਸੇ ਆਇਆ, 20 ਚੋਂ 10 ਗਿਆ 10। ਇਹ ਬਣ ਗਿਆ ਸਾਡਾ ਦੂਜਾ ਸਮੀਕਰਨ। ਤੇ ਇੱਥੇ ਵੀ x ਹੈਗਾ, ਇੱਥੇ ਵੀ x ਹੈਗਾ, ਸੋ ਸਾਨੂੰ ਕੁਝ ਗੁਣਾ ਕਰਨ ਦੀ ਲੋੜ ਨਹੀਂ, ਬਰਾਬਰ ਕਰਨ ਦੀ ਲੋੜ ਨਹੀਂ। ਜਿਹੜੇ ਇੱਕ ਨੂੰ ਦੂਜੇ ਚੋਂ ਘਟਾਵਾਂਗੇ x x ਕੱਟੇ ਜਾਣਗੇ। ਸੋ ਸਮੀਕਰਨ ਇੱਕ ਨੂੰ 2 ਵਿੱਚੋਂ ਘਟਾਉਣ ਤੇ, ਇੱਕ ਨੂੰ 2 ਵਿੱਚੋਂ ਘਟਾਉਣ ਤੇ, ਸੋ 2 ਪਹਿਲੇ ਲਿਖਾਂਗੇ, x ਘਟਾ 2y ਘਟਾ ਬ੍ਰੈਕਟ ਪਾ ਕੇ x ਘਟਾ 3y ਬਰਾਬਰ 10 ਘਟਾ ਬ੍ਰੈਕਟ ਪਾ ਕੇ ਘਟਾ 10। ਇਹ ਘਟਾ ਘਟਾ ਜੁੜ ਕੇ ਜਮ੍ਹਾਂ ਹੋ ਜਾਣਗੇ। ਇੱਥੇ ਫੇਰ ਲਿਖ ਲੈਂਦੇ ਹਾਂ ਜੀ ਇਦਾਂ। ਸੋ ਇਹ ਬਣ ਗਿਆ x ਘਟਾ 2y ਘਟਾ x ਜਮ੍ਹਾਂ 3y ਬਰਾਬਰ 20। ਇਹ ਖੋਲ੍ਹਿਆ ਜਿੱਲੇ, ਇਹ ਘਟਾ x ਹੋ ਗਿਆ, ਇਹ ਜਮ੍ਹਾਂ 3y ਹੋ ਗਿਆ, ਤੇ ਸਾਡਾ ਜਿਹੜਾ x x ਹੈ ਉਹ ਇੱਥੋਂ ਗਿਆ ਕੱਟ, ਇਹ ਵਾਲਾ ਘਟਾ x, ਇਹ ਜਮ੍ਹਾਂ x ਕੱਟ ਗਿਆ। ਤੇ ਸਾਡੇ ਕੋਲ ਕੀ ਬਚਿਆ ਜੀ? ਸਾਡੇ ਕੋਲ ਬਚਿਆ ਹੁਣ ਇਹ ਘਟਾ 2y ਤੇ 3y, 3y ਚੋਂ 2y ਗਿਆ ਕਿੰਨਾ? ਕੱਲਾ y, ਤੇ ਇੱਥੇ ਬਣ ਗਿਆ 20। ਸੋ y ਬਰਾਬਰ 20। ਇਹ ਤੇ ਆ ਗਈ ਸੋਨੂ ਦੀ ਉਮਰ 20 ਸਾਲ। ਹੁਣ y ਦਾ ਮੁੱਲ 2 ਵਿੱਚ ਭਰ ਕੇ ਕਿਸੇ ਵਿੱਚ ਵੀ ਭਰ ਲਓ। ਸੋ ਇਹ ਸੀਗਾ x ਘਟਾ 2y ਬਰਾਬਰ 10 ਸੀਗਾ, ਸੋ y ਦੀ ਜਗ੍ਹਾ 20 ਪਾਤਾ, ਸੋ ਇਹ ਬਣ ਗਿਆ x ਘਟਾ 40 ਬਰਾਬਰ 10। ਘਟਾ 40 ਇੱਥੇ ਆ ਕੇ ਜਮਾ 40 ਹੋ ਗਿਆ, ਸੋ 10 ਜਮਾ 40 50, x ਬਰਾਬਰ 50। ਇਸ ਤਰ੍ਹਾਂ ਨੂਰੀ ਦੀ ਉਮਰ 50 ਸਾਲ ਅਤੇ ਸੋਨੂ ਉਮਰ, ਇੱਥੇ ਦੀ ਦੀ ਪਾਣਾ ਭੁੱਲ ਗਿਆ ਬੱਚੋ, ਨੂਰੀ ਦੀ ਉਮਰ ਤੇ ਸੋਨੂ ਦੀ ਉਮਰ, ਠੀਕ ਹੈ ਨਾ। ਇੱਥੇ ਦੱਦੇ ਨੂੰ ਬਿਹਾਰੀ ਇੱਕ ਅੱਖਰ ਤੁਸੀਂ ਪਾ ਲੈਣਾ ਇੱਥੇ, ਨੂਰੀ ਦੀ ਉਮਰ 50 ਸਾਲ ਅਤੇ ਸੋਨੂ ਦੀ ਉਮਰ 20 ਸਾਲ ਹੈ। ਠੀਕ ਹੈ, ਅੱਗੇ ਚਲੀਏ। ਹੁਣ ਆ ਗਿਆ ਬੱਚੋ ਤੀਜਾ ਭਾਗ, ਬੜਾ ਵਧੀਆ ਸਵਾਲ ਹੈ ਵਾਲਾ। ਦੋ ਅੰਕਾਂ ਦੀ ਸੰਖਿਆ ਦੇ ਅੰਕਾਂ ਦਾ ਜੋੜ 9 ਹੈ। ਠੀਕ ਹੈ ਜੀ। ਇਸ ਸੰਖਿਆ ਦਾ 9 ਗੁਣਾ ਸੰਖਿਆ ਦੇ ਅੰਕਾਂ ਨੂੰ ਉਲਟਾ ਕੇ ਬਣੀ ਸੰਖਿਆ ਦਾ 2 ਗੁਣਾ ਹੈ। ਸੰਖਿਆ ਪਤਾ ਕਰੋ। ਬੜਾ ਬੱਚਿਓ ਬੁਝਾਰਤ ਕਿਸਮ ਦਾ ਸਵਾਲ ਹੈਗਾ, ਬੜਾ ਵਧੀਆ। ਆਓ ਦੇਖੀਏ। ਹੁਣ ਇਹ ਦੋ ਅੰਕ ਨੇ ਨਾ, ਸੋ ਇਹਨਾਂ ਨਾਲ ਵੀ ਦੋ ਰਾਸ਼ੀਆਂ ਹੋ ਗਈਆਂ ਅਗਿਆਤ। ਸਾਨੂੰ ਨਾ ਦਹਾਈ ਅੰਕ ਦਾ ਪਤਾ ਹੈ ਤੇ ਨਾ ਇਕਾਈ ਅੰਕ ਦਾ ਪਤਾ ਹੈ, ਕਿਉਂਕਿ ਦੋ ਅੰਕਾਂ ਵਾਲੀ ਸੰਖਿਆ ਵਿੱਚ ਇੱਕ ਦਹਾਈ ਅੰਕ ਹੋਏਗਾ, ਇੱਕ ਇਕਾਈ ਅੰਕ ਹੋਏਗਾ। ਸੋ ਮੰਨ ਲਓ ਸੰਖਿਆ ਦਾ ਦਹਾਈ ਅੰਕ x ਅਤੇ ਇਕਾਈ ਅੰਕ y। ਠੀਕ ਹੈ ਜੀ। ਸੋ ਦੋ ਅੰਕਾਂ ਦੀ ਸੰਖਿਆ ਬਣੀ 10x ਜਮਾ y, ਕਿਉਂਕਿ ਇਹ ਦਹਾਈ ਅੰਕ ਹੈਗਾ, ਇਹਨੂੰ x ਨੂੰ 10 ਨਾਲ ਗੁਣਾ ਕਰਨਾ ਹੈ ਤੇ ਜਮਾ y ਜੋੜਦੇ ਹਾਂ। ਜਿੱਦਾਂ ਬੱਚਿਓ ਮੰਨ ਲਓ 32 ਹੈਗਾ, 32 32 ਵਿੱਚ 3 ਹੈਗਾ ਦਹਾਈ ਅੰਕ, 2 ਹੈਗਾ ਇਕਾਈ ਅੰਕ। ਸੋ ਮੈਂ 3 ਨੂੰ ਕੀ ਕਰਾਂਗਾ? 3 ਗੁਣਾ 10 ਜਮਾ 32, 32 ਨੂੰ ਮੈਂ 30 ਜਮਾ 32 ਲਿਖ ਸਕਦਾ ਨਾ, ਤੇ 30 ਨੂੰ 3 ਗੁਣਾ 10 ਲਿਖ ਸਕਦਾ। ਸੋ ਬੱਚਿਓ ਇਹ ਸਮਝ ਲਓ ਤੁਸੀਂ, ਇਹ ਦੋ ਅੰਕਾਂ ਵਾਲੀ ਸੰਖਿਆ ਦਾ ਮਿਆਰੀ ਰੂਪ ਹੈ, ਜਿਹਦੇ ਵਿੱਚ x ਦਹਾਈ ਅੰਕ ਹੈ ਤੇ y ਇਕਾਈ ਅੰਕ ਹੈ। ਇਹ ਮਤਲਬ ਕਿ ਮਿਆਰੀ ਰੂਪ ਹੈ। ਜਦੋਂ ਵੀ ਕਦੀ ਸਵਾਲ ਕਰਨੇ ਹੋਣ ਕਿ ਦੋ ਅੰਕਾਂ ਦੀ ਸੰਖਿਆ ਹੋਵੇ, ਇੱਦਾਂ ਜੇ ਤੁਸੀਂ ਕਹੋ ਜੀ ਸਰ ਜੀ ਤਿੰਨ ਅੰਕਾਂ ਦੀ ਸੰਖਿਆ ਆ ਜਾਵੇ, ਫਿਰ ਅਸੀਂ ਕਰਾਂਗੇ ਇੱਕ ਦਹਾਈ ਅੰਕ ਹੋ ਜਾਏਗਾ ਤੇ ਇੱਕ ਸੈਂਕੜਾ ਅੰਕ ਹੋ ਜਾਏਗਾ। ਫਿਰ ਅਸੀਂ ਕਰਾਂਗੇ 100x ਜਮਾ 10y ਜਮਾ z, x ਹੋ ਜਾਏਗਾ ਸੈਂਕੜੇ ਵਾਲਾ ਤੇ y ਹੋ ਜਾਏਗਾ ਦਹਾਈ ਵਾਲਾ ਤੇ z ਹੋ ਜਾਏਗਾ ਇਕਾਈ ਵਾਲਾ। ਫਿਰ ਬਣ ਜਾਏਗਾ 100x ਜਮਾ 10y ਜਮਾ z। ਸੋ ਦੋ ਅੰਕਾਂ ਵਾਲਾ ਹੈ। ਸੋ ਬੱਚਿਓ 10x ਜਮਾ y ਇਹ ਸੰਖਿਆ ਬਣ ਗਈ ਜਿਹੜੀ ਅਸੀਂ ਲੱਭਣੀ ਹੈ। ਤੇ ਅੰਕਾਂ ਨੂੰ ਉਲਟਾ ਕੇ ਸੰਖਿਆ ਦਾ ਦਹਾਈ ਅੰਕ y ਹੋ ਜਾਏਗਾ। ਕਹਿੰਦੇ ਉਲਟਾ ਦਿਓ, x ਦੀ ਥਾਂ y, ਦਹਾਈ ਅੰਕ ਨੂੰ ਇਕਾਈ ਅੰਕ ਕਰ ਦਿਓ, ਇਕਾਈ ਅੰਕ ਨੂੰ ਦਹਾਈ ਅੰਕ ਕਰ ਦਿਓ। ਇਹ ਮਤਲਬ ਹੁੰਦਾ ਉਲਟਾਣਾ, ਅੰਕਾਂ ਨੂੰ ਉਲਟਾ ਕੇ। ਸੋ ਅੰਕਾਂ ਨੂੰ ਉਲਟਾ ਕੇ ਸੰਖਿਆ ਦਾ ਦਹਾਈ ਅੰਕ ਬਣ ਗਿਆ y ਅਤੇ ਇਕਾਈ ਅੰਕ ਬਣ ਗਿਆ x। ਤੇ ਹੁਣ ਸੋ ਅੰਕਾਂ ਨੂੰ ਉਲਟਾ ਕੇ ਸੰਖਿਆ ਬਣੀ ਕਿਹੜੀ ਹੋ ਜਾਏਗੀ ਬੱਚਿਓ? ਹੁਣ 10y ਜਮਾ x ਹੋ ਜਾਏਗਾ, ਠੀਕ ਹੈ ਨਾ। ਤੇ ਹੁਣ ਇਹ ਸਮੱਸਿਆ ਦੇ ਹਿਸਾਬ ਨਾਲ ਕੀ ਕਹਿੰਦੇ ਨੇ? ਕਹਿੰਦੇ ਇਹ ਜਿਹੜੀ ਸੰਖਿਆ ਹੈਗੀ ਏ, ਇਹਦਾ 9 ਗੁਣਾ ਜਿਹੜਾ ਹੈ ਉਹ ਅੰਕਾਂ ਨੂੰ ਉਲਟਾ ਕੇ ਬਣੀ ਦਾ 2 ਗੁਣਾ ਹੋ ਜਾਂਦਾ ਹੈ। ਸੋ ਸਮੱਸਿਆ ਮੁਤਾਬਕ 9 ਗੁਣਾ ਇਹ ਵਾਲੀ ਸੰਖਿਆ 10x ਜਮ੍ਹਾਂ y ਬਰਾਬਰ ਦੁੱਗਣਾ ਹੋ ਜਾਂਦੀ, 2 ਉਲਟਾ ਕੇ ਬਣੀ 10y ਜਮ੍ਹਾਂ x। ਬੱਚਿਓ, ਇਹ ਜਿਹੜੀ ਗੱਲ ਹੈਗੀ ਇੱਥੋਂ ਦੀ ਲੈ ਕੇ ਇੱਥੇ ਤੱਕ, ਇਹਨੂੰ ਤੁਸੀਂ ਜੇ ਨਹੀਂ ਸਮਝ ਆਈ ਜਿਹੜੇ ਬੱਚਿਆਂ ਨੂੰ, ਇਹਦਾ ਇੱਕੋ ਹੀ ਤਰੀਕਾ ਹੈ, ਇਹਨੂੰ ਬਾਰ-ਬਾਰ ਪੜ੍ਹੋ, ਦੋ ਵਾਰ, ਤਿੰਨ ਵਾਰ, ਚਾਰ ਵਾਰ ਇਹਨੂੰ ਨੋਟ ਕਰ ਲਓ ਤੇ ਬਾਰ-ਬਾਰ ਪੜ੍ਹੋ, ਸੋਚੋ, ਬਾਰ-ਬਾਰ ਪੜ੍ਹੋ, ਤੁਹਾਨੂੰ ਦੂਜੀ, ਤੀਜੀ, ਚੌਥੀ ਵਾਰ ਆਪੇ ਹੀ ਸਮਝ ਆ ਜਾਏਗੀ। ਠੀਕ ਹੈ? ਬਾਕੀ ਮੈਂ ਬੋਲ-ਬੋਲ ਕੇ ਵਿਸਥਾਰ ਨਾਲ ਤੁਹਾਨੂੰ ਦੱਸ ਵੀ ਦਿੱਤਾ ਹੈ, ਬੜੇ ਵਿਸਥਾਰ ਨਾਲ ਲਿਖ ਵੀ ਦਿੱਤਾ ਹੈ ਵੀ ਅੰਕਾਂ ਨੂੰ ਉਲਟਾ ਕੇ ਸੰਖਿਆ ਕਿੱਦਾਂ ਬਣਦੀ ਹੈ ਤੇ ਇਹ ਹੁੰਦਾ ਸੰਖਿਆ ਦਾ ਮਿਆਰੀ ਰੂਪ, ਤੇ ਜਦੋਂ ਅੰਕ ਉਲਟਾ ਦਿੱਤੇ ਜਾਣ ਫਿਰ ਸੰਖਿਆ ਦਾ ਮਿਆਰੀ ਰੂਪ ਇਹ ਹੋ ਜਾਂਦਾ ਹੈ। ਤੇ ਇਹ ਸੰਖਿਆ ਦਾ ਕਹਿੰਦੇ 9 ਗੁਣਾ ਉਲਟਾ ਕੇ ਬਣੀ ਸੰਖਿਆ ਦਾ 2 ਗੁਣਾ ਹੋ ਜਾਂਦੀ ਹੈ। ਸੋ ਇੱਥੇ 9 ਆ ਜਾਏਗਾ ਤੇ ਇੱਥੇ 2 ਆ ਜਾਏਗਾ। ਹੁਣ ਬ੍ਰੈਕਟ ਖੋਲ ਦਾਂਗੇ, 9 ਦਸੇ 90, 9 ਏਕਮ 9 ਤੇ ਇੱਥੇ 2 ਦਸੇ 20 ਤੇ 2 ਏਕਮ 2, ਇਹ ਬਣ ਗਿਆ। ਹੁਣ ਅਸੀਂ x 90x ਘਟਾ 2x ਇੱਥੇ ਲੈਣ ਦਾ, 20y ਤੇ ਖੱਬੇ ਪਾਸੇ ਲੈਣ ਦਾ ਘਟਾ 20y ਤੇ ਬਰਾਬਰ ਸੱਜੇ ਪਾਸੇ ਕੁਛ ਵੀ ਨਹੀਂ ਰਹਿ ਗਿਆ, ਸਿਫਰ ਆ ਗਿਆ। ਸੋ 90 ਚੋਂ 2 ਗਿਆ, ਕਿੰਨਾ ਹੋ ਗਿਆ? 88, ਤੇ 9 ਚੋਂ 20 ਗਿਆ, ਕਿੰਨਾ ਹੋ ਗਿਆ? ਘਟਾ 11, ਘਟਾ 11y ਬਰਾਬਰ 0। ਹੁਣ ਇਹ ਦੋਨੋਂ 88 ਤੇ 11 ਬੱਚਿਓ, ਇਹਨਾਂ 'ਚ ਗੁਣਨਖੰਡ 11 ਹੈਗਾ, ਦੋਨੋਂ ਪਾਸੇ 11 ਦੇ ਨਾਲ ਤਕਸੀਮ ਕਰ ਦਿੱਤਾ, 11 ਨਾਲ ਭਾਗ ਕਰ ਦਿੱਤਾ। ਸੋ 11 8 88, 11 1 11, ਸਾਡੇ ਕੋਲ ਇਹ ਬਣ ਗਿਆ ਇੱਕ ਸਮੀਕਰਨ 8x ਘਟਾ y ਬਰਾਬਰ 0, ਇੱਕ ਸਮੀਕਰਨ ਬਣ ਗਿਆ। ਇਹ ਬਣ ਗਿਆ, ਮੈਂ ਫੇਰ ਇੱਥੇ ਲਿਖ ਦਿੱਤਾ। ਹੁਣ ਦੂਜਾ ਸਮੀਕਰਨ ਕਿੱਥੋਂ ਲਈਏ? ਉਹਨਾਂ ਨੇ ਇੱਕ ਹੋਰ ਗੱਲ ਕਹੀ ਹੈ, ਅੰਕਾਂ ਦਾ ਜੋੜ 9 ਹੈ, ਨਾਲੇ ਅੰਕਾਂ ਦਾ ਜੋੜ 9 ਹੈ, ਸੋ ਭਾਵ x ਜਮ੍ਹਾਂ y ਬਰਾਬਰ 9, ਇਹ ਬਣ ਗਿਆ ਸਾਡਾ ਦੂਜਾ ਸਮੀਕਰਨ। ਹੁਣ ਇੱਥੇ ਮੇਰੇ ਕੋਲ ਘਟਾ y ਹੈਗਾ, ਇੱਥੇ ਜਮ੍ਹਾਂ y ਹੈ। ਹੁਣ ਬੱਚਿਓ, ਦੋਨਾਂ ਦੇ ਚਿੰਨ੍ਹ ਵੱਖਰੇ ਵੱਖਰੇ ਨੇ। ਹੁਣ ਮੈਨੂੰ ਸਮੀਕਰਨ ਨੂੰ ਇੱਕ ਦੂਜੇ ਚੋਂ ਘਟਾਉਣਾ ਨਹੀਂ ਹੈਗਾ, ਜੇ ਮੈਂ ਘਟਾਵਾਂਗਾ ਤੇ ਬੱਚਿਓ ਕੀ ਹੋ ਜਾਏਗਾ? ਇਹ 2y ਬਣ ਜਾਣਗੇ, ਤੇ ਮੈਂ ਜੋੜਨਾ ਹੈ ਕਿਉਂਕਿ ਘਟਾ y ਤੇ ਜਮ੍ਹਾਂ y ਜੋੜਨ ਦੇ ਨਾਲ ਕੱਟੇ ਜਾਣਗੇ। ਸੋ ਸਮੀਕਰਨ 1 ਅਤੇ 2 ਨੂੰ ਜੋੜਨ ਤੇ, ਇਹ ਵੀ ਬੱਚੇ ਸਾਨੂੰ ਧਿਆਨ ਰੱਖਣਾ ਹੈ ਕਿ ਹਰ ਵਾਰ ਸਮੀਕਰਨਾਂ ਨੂੰ ਇੱਕ ਤੋਂ ਦੂਜੇ ਚੋਂ ਘਟਾਉਣ ਦੀ ਲੋੜ ਨਹੀਂ ਪੈਂਦੀ। ਘਟਾਉਣਾ ਤਾਂ ਹੁੰਦਾ ਹੈ ਜਦੋਂ ਜਿਹੜੇ ਚੱਲ ਨੂੰ ਅਸੀਂ ਅਲੋਪ ਕਰਨਾ ਚਾਹੁੰਦੇ ਹਾਂ ਉਹਨਾਂ ਦੇ ਚਿੰਨ੍ਹ ਇੱਕੋ ਜਿਹੇ ਹੋਣ, ਜਾਂ ਦੋਨੋਂ ਰਿਣਾਤਮਕ ਹੋਣ ਜਾਂ ਦੋਨੋਂ ਧਨਾਤਮਕ ਹੋਣ। ਤੇ ਜੇ ਇੱਕ ਚਿੰਨ੍ਹ ਰਿਣਾਤਮਕ ਹੋਵੇ, ਇੱਥੇ ਘਟਾ ਹੈ, ਇੱਕ ਇੱਥੇ ਜਮ੍ਹਾਂ ਹੈਗਾ, ਤੇ ਫੇਰ ਕੀ ਕਰੀਦਾ? ਫਿਰ ਸਮੀਕਰਨਾਂ ਨੂੰ ਜੋੜੀਦਾ। ਸੋ ਸਮੀਕਰਨ 1 ਅਤੇ 2 ਨੂੰ ਜੋੜਨ ਤੇ ਇਹ ਜੋੜਿਆ, 8x ਘਟਾ y ਜਮ੍ਹਾਂ x ਜਮ੍ਹਾਂ y ਬਰਾਬਰ 0 ਬਟਾ ਜਮ੍ਹਾਂ 9। ਤੇ ਹੁਣ ਬੱਚਿਓ ਕੀ ਹੋ ਗਿਆ? Y ਜਿਹੜਾ ਸੀਗਾ ਉਹ ਸਾਡਾ ਕੱਟ ਗਿਆ, ਘਟਾ y ਤੇ ਜਮ੍ਹਾਂ y ਕੱਟ ਗਿਆ, ਤੇ ਸਾਡੇ ਕੋਲ ਕੀ ਬਚਿਆ? 8x ਤੇ ਜਮ੍ਹਾਂ x 9x ਤੇ ਬਰਾਬਰ 9। ਸੋ x ਬਰਾਬਰ ਕਿੰਨਾ ਹੋ ਗਿਆ? 9 ਬਟਾ 9 ਬਰਾਬਰ 1, ਇੱਕ ਅੰਕ ਆ ਗਿਆ ਸਾਡੇ ਕੋਲ। ਹੁਣ x ਦਾ ਮੁੱਲ 2 ਵਿੱਚ ਭਰਨ ਤੇ, ਇੱਥੇ 2 ਵਿੱਚ ਭਰ ਦਾਂਗੇ, ਇਹ 'ਚ ਭਰ ਦਾਂਗੇ। ਸੋ 1 ਜਮ੍ਹਾਂ y ਬਰਾਬਰ 9 ਜਾਂ y ਬਰਾਬਰ 9 ਘਟਾ 1 ਬਰਾਬਰ 8। ਸੋ ਇਹ ਬਣ ਗਿਆ ਸਾਡਾ। ਸੋ ਇਸ ਤਰ੍ਹਾਂ ਲੋੜੀਂਦੀ ਸੰਖਿਆ ਕਿਹੜੀ ਬਣ ਗਈ? 10x ਜਮ੍ਹਾਂ y, 10 ਗੁਣਾ 1 ਜਮ੍ਹਾਂ 8, ਇਹ ਬਣ ਗਈ 18।
ਤੇ ਹੁਣ ਤੁਸੀਂ ਕਰਕੇ ਵੀ ਦੇਖ ਲਓ ਬੱਚਿਓ, 18 ਜਿਹੜੀ ਹੈ ਇਹਨੂੰ ਉਲਟਾ ਕੇ ਕੀ ਬਣ ਜਾਏਗੀ? 81। ਤੇ ਹੁਣ ਤੁਸੀਂ ਕਰਕੇ ਦੇਖ ਲਓ, 81 ਦਾ 2 ਦੁੱਗਣਾ ਕਿੰਨਾ ਹੋ ਜਾਏ? 2 ਏਕਮ 2, 2 8 16, 162। ਤੇ 18 ਦਾ ਜਿਹੜਾ 9 ਗੁਣਾ ਕਿੰਨਾ ਹੈ? 9 8 72, 9 1 9 7 16, 162 162 ਦੋਨੋਂ ਪਾਸੇ। ਸੋ ਸਾਡਾ ਜਵਾਬ ਬਿਲਕੁਲ ਸਹੀ ਹੈ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਸ ਸਵਾਲ ਦੇ ਪਹਿਲੇ ਤਿੰਨ ਭਾਗ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।